ਸਿੱਧੂ ਮੂਸੇਵਾਲਾ ਅੱਜ ਸਾਡੇ ਭਰਾ ਵਿੱਚ ਹੈ ਨਹੀਂਗਾ। ਨੌਜਵਾਨ ਉਹਨੂੰ ਦੇਖ ਕੇ ਆਉਣ ਵਾਲੇ ਸਮੇਂ ਪ੍ਰਤੀ, ਸਾਲਾਂ ਪ੍ਰਤੀ ਜਿਉਣ ਵੀ ਕੀ ਉਹਨਾਂ ਦੀ ਸੋਚ ਸੀਗੀ। ਦੇਖੋ, ਹਰ ਇੱਕ ਨੇ ਮਰ ਜਾਣਾ, ਨਾ ਮੈਂ ਰਹਿਣਾ ਨਾ ਕਿਸੇ ਨੇ ਰਹਿਣਾ। ਬੰਦੇ ਨਾਲ ਦੋ ਚੀਜ਼ਾਂ ਬੰਦੇ ਨਾਲ ਜਾਂਦੀਆਂ ਨੇ। ਮੇਰਾ ਮੰਨਣਾ ਇਹ ਆ ਕਿ ਸਦਾ ਹੀ ਉਹਨੇ ਅਮਰ ਰਹਿਣਾ, ਸਦਾ ਹੀ ਉਹਦੀ ਸੋਚ ਨੇ ਯਾਦ ਰਹਿਣਾ। ਮੇਰੀ ਨੌਜਵਾਨਾਂ ਨੂੰ ਅੱਜ ਦੇ ਦਿਨ ਤੇ ਇੱਕ ਸੁਨੇਹਾ, ਮੈਸੇਜ ਆ। ਆਹ ਕੁਛ ਸਾਡੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਜਿਹੜਾ ਵੀ ਕੋਈ ਪੰਜਾਬ ਦੀ ਗੱਲ ਕਰਦਾ, ਜਾਂ ਉਹਨੂੰ ਮਾਰ ਦਿੰਦੇ ਨੇ ਜਾਂ। ਦੇਖੋ ਬਾਈ, ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ। ਇਨਸਾਫ ਤਾਂ ਇਹ ਲੈਣਾ ਜਿਹੜਾ ਕੌਮ ਨੇ ਲੈਣਾ, ਨਾ ਕਿਸੇ ਰਾਜਨੀਤਿਕ ਪਾਰਟੀ ਲੈ ਸਕਦੀ ਹੈ, ਨਾ ਕੋਈ ਹੋਰ ਲੈ ਕੇ ਦੇ ਸਕਦੀ ਹੈ। ਇਨਸਾਫ ਜਦੋਂ ਮਿਲਣਾ, ਲੋਕਾਂ ਦੀ ਤਾਕਤ ਤੇ ਕੌਮ ਦੀ ਤਾਕਤ ਨਾਲ ਮਿਲਣਾ। ਸਰੀਰ ਦਾ ਮਰ ਜਾਣਾ ਮੌਤ ਨਹੀਂ ਹੁੰਦੀ, ਜ਼ਮੀਰ ਦਾ ਮਰ ਜਾਣਾ ਮੌਤ ਹੁੰਦੀ ਹੈ। ਸਾਡਾ ਭਰਾ ਸਿੱਧੂ ਮੂਸੇਵਾਲਾ ਅੱਜ ਵੀ ਦੁਨੀਆ ਦੇ ਵਿੱਚ ਉਵੇਂ ਹੀ ਹੈ। ਸਰੀਰਕ ਪੱਖੋਂ ਚਲਿਆ ਗਿਆ, ਜ਼ਮੀਰ ਉਹਦੀ, ਸੋਚ ਉਹਦੀ ਅੱਜ ਵੀ ਨੌਜਵਾਨਾਂ ਦੇ ਵਿੱਚ ਉਹੀ ਹੈ। ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੀ ਹੈ ਵੀ ਕਿਵੇਂ ਆਪਣੇ ਹੱਕਾਂ ਲਈ ਲੜਨਾ, ਕਿਵੇਂ ਆਪਣੇ ਪੰਜਾਬ ਲਈ ਲੜਨਾ, ਕਿਵੇਂ ਆਪਣੇ ਪੰਥ ਤੇ ਆਪਣੀ ਕੌਮ ਨਾਲ ਪਿਆਰ ਹੋਣਾ ਚਾਹੀਦਾ। ਇਹ ਸਿੱਧੂ ਮੂਸੇਵਾਲੇ ਦੀ ਸੋਚ ਹੈ। ਇਸ ਕਰਕੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਦੇਖੋ, ਬੰਦੇ ਨੇ ਹਰ ਇੱਕ ਨੇ ਮਰ ਜਾਣਾ, ਨਾ ਮੈਂ ਰਹਿਣਾ ਨਾ ਕਿਸੇ ਨੇ ਰਹਿਣਾ। ਬੰਦੇ ਨਾਲ ਦੋ ਚੀਜ਼ਾਂ ਬੰਦੇ ਨਾਲ ਜਾਂਦੀਆਂ ਨੇ, ਇੱਕ ਤਾਂ ਬੰਦੇ ਦਾ ਕੀਤਾ ਹੋਇਆ ਕਰਮ ਜਿਹੜਾ ਰਹਿੰਦੀ ਦੁਨੀਆ ਤੱਕ ਦੁਨੀਆ ਯਾਦ ਰੱਖਦੀ ਹੈ, ਦੂਜਾ ਜਪਿਆ ਹੋਇਆ ਰੱਬ ਦਾ ਨਾਮ। ਇਸ ਕਰਕੇ ਮਰਨਾ ਸਭ ਨੇ ਹੈ, ਜੇਕਰ ਕੋਈ ਚੰਗਾ ਕਰਮ ਕਰਕੇ ਜਾਓਗੇ ਤਾਂ ਦੁਨੀਆ ਯਾਦ ਰੱਖੂਗੀ। ਸਿੱਧੂ ਮੂਸੇਵਾਲਾ ਅੱਜ ਸਾਡੇ ਭਰਾ ਵਿੱਚ ਹੈ ਨਹੀਂਗਾ। ਨੌਜਵਾਨ ਉਹਨੂੰ ਦੇਖ ਕੇ ਆਉਣ ਵਾਲੇ ਸਮੇਂ ਪ੍ਰਤੀ, ਸਾਲਾਂ ਪ੍ਰਤੀ ਜਿਉਣ ਵੀ ਕੀ ਉਹਨਾਂ ਦੀ ਸੋਚ ਸੀਗੀ। ਦੇਖੋ, ਸੋਚ ਜਿਹੜੀ ਇੱਕ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਮਰਨਾ ਹਰ ਇੱਕ ਨੇ। ਸੋਚ ਇਹ ਆ, ਜਿਵੇਂ ਆਪਣੇ ਮਾਂ ਪਿਓ ਨੂੰ ਉਹਦਾ ਪਿਆਰ ਸੀ, ਜਿਵੇਂ ਲੋਕਾਂ ਨਾਲ ਪਿਆਰ ਸੀ, ਜਿਵੇਂ ਪਬਲਿਕ ਨਾਲ ਪਿਆਰ ਸੀ, ਜਿਵੇਂ ਆਪਣੇ ਪੰਜਾਬ ਨਾਲ ਪਿਆਰ ਸੀ, ਆਪਣੇ ਇਲਾਕੇ ਨਾਲ ਪਿਆਰ ਸੀ, ਆਪਣੇ ਪਿੰਡਾਂ ਨਾਲ ਪਿਆਰ ਸੀ। ਇਹ ਨੌਜਵਾਨ ਸਾਰੇ ਸੋਚ ਲੈ ਕੇ ਜਾਣ ਸਿੱਧੂ ਮੂਸੇਵਾਲੇ ਨੂੰ ਜਿੰਨੇ ਵੀ ਪਿਆਰ ਕਰਦੇ ਨੇ, ਨਸ਼ਿਆਂ ਤੋਂ, ਬੁਰਾਈਆਂ ਤੋਂ ਦੂਰ ਰਹਿਣ ਤੇ ਆਪਣਾ ਕੋਈ ਚੰਗਾ ਸਮਾਜ ਸਿਰਜਣ। ਇਹ ਮੇਰਾ ਅੱਜ ਸਾਰਿਆਂ ਨੂੰ ਬੇਨਤੀ ਹੈ। ਦੇਖੋ, ਸਿੱਧੂ ਮੂਸੇਵਾਲਾ ਮੈਨੂੰ ਨਹੀਂ ਲੱਗਦਾ ਵੀ ਕਿਸੇ ਪਾਸੇ ਗਿਆ, ਮੈਨੂੰ ਤਾਂ ਲੱਗਦਾ ਵੀ ਸਦਾ ਹੀ ਅਮਰ ਰਹਿਣਾ। ਦੇਖੋ, ਕਈ ਲੋਕ ਇਹੋ ਜਿਹੇ ਹੁੰਦੇ ਨੇ ਕਿ ਆਉਂਦੇ ਨੇ ਕਿ ਆ ਕੇ ਦੁਨੀਆ 'ਤੇ ਚੱਲ ਜਾਂਦੇ ਨੇ, ਪਤਾ ਨਹੀਂ ਲੱਗਦਾ। ਪਰ ਮੇਰਾ ਮੰਨਣਾ ਇਹ ਆ ਵੀ ਸਦਾ ਹੀ ਉਹਨੇ ਅਮਰ ਰਹਿਣਾ, ਸਦਾ ਹੀ ਉਹਦੀ ਸੋਚ ਨੇ ਯਾਦ ਰਹਿਣਾ। ਮੇਰੀ ਨੌਜਵਾਨਾਂ ਨੂੰ ਅੱਜ ਦੇ ਦਿਨ ਤੇ ਇੱਕ ਸੁਨੇਹਾ, ਮੈਸੇਜ ਆ। ਦੇਖੋ, ਮੈਂ ਪਿਛਲੀ ਵਾਰ ਵੀ ਉਹਦੇ ਯਾਦ ਦੇ ਵਿੱਚ ਜੰਗਲ ਲਾਇਆ ਸੀ, ਬੂਟੇ ਲਾਏ ਸੀਗੇ। ਇਸ ਵਾਰ ਵੀ ਬੂਟੇ ਲਾਉਣੇ ਚਾਹੀਦੇ ਨੇ ਨੌਜਵਾਨਾਂ ਨੂੰ, ਕਿਉਂਕਿ ਜੇਕਰ ਸਿੱਧੂ ਮੂਸੇਵਾਲੇ ਨੂੰ ਅਸੀਂ ਅਮਰ ਯਾਦ ਰੱਖਣਾ ਸਦਾ। ਹੁਣ ਜਿਹੜੇ ਮੇਰੇ ਦਰਖਤ ਚੱਲ ਪਏ, ਮੈਂ ਉਹੀ ਕਹਿੰਦਾ ਵੀ ਆਹ ਦੇਖ, ਸਿੱਧੂ ਮੂਸੇਵਾਲੇ ਦੀ ਯਾਦ 'ਚ ਲਾਏ ਹੋਏ ਨੇ। ਅਜਿਹਾ ਕੋਈ ਨੇਕ ਕੰਮ ਉਹਦੀ ਯਾਦ ਦੇ ਵਿੱਚ ਕਰੀਏ ਜਿਹੜਾ ਕਿ ਰਹਿੰਦੀ ਦੁਨੀਆ ਤੱਕ ਯਾਦ ਰਵੇ। ਇਹੀ ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਵੀ ਆਪਾਂ ਸਿੱਧੂ ਮੂਸੇਵਾਲੇ ਦੀ ਸੋਚ ਨੂੰ ਜਿਉਂਦਾ ਰੱਖੀਏ। ਜਿੰਨਾ ਟਾਈਮ ਤੁਸੀਂ ਸਿੱਧੂ ਮੂਸੇਵਾਲੇ ਦੀ ਸੋਚ ਨੂੰ ਜਿਉਂਦਾ ਰੱਖੋਗੇ, ਓਨਾ ਟਾਈਮ ਸਿੱਧੂ ਮੂਸੇਵਾਲਾ ਨੇ ਜਿਉਂਦਾ ਰਹਿਣਾ। ਜੋ ਤੁਸੀਂ ਉਹਨਾਂ ਦੀ ਸੋਚ ਭੁਲਾਤੀ, ਫਿਰ ਸਮਝ ਲਓ ਸਿੱਧੂ ਮੂਸੇਵਾਲਾ ਤੋਂ ਵਿਸਰ ਗਿਆ। ਇੰਨੇ ਕੁ ਮੇਰੀਆਂ ਬੇਨਤੀ ਨੇ ਸਾਰੇ ਨੌਜਵਾਨਾਂ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸੱਚੇ ਪਾਤਸ਼ਾਹ ਅਜਿਹੀਆਂ ਜੋ ਹਾਲਾਤ ਹੋ ਰਹੇ ਨੇਗੇ, ਇਹਨਾਂ ਹਾਲਾਤਾਂ ਦੇ ਜਿਹੜੇ ਸਾਡਾ ਆਹ ਕੁਛ ਸਾਡੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਜਿਹੜਾ ਵੀ ਕੋਈ ਪੰਜਾਬ ਦੀ ਗੱਲ ਕਰਦਾ, ਜਾਂ ਉਹਨੂੰ ਮਾਰ ਦਿੰਦੇ ਨੇ ਜਾਂ ਉਹਨੂੰ ਜੇਲ੍ਹਾਂ 'ਚ ਸੁੱਟ ਦਿੰਦੇ ਨੇ। ਵੀ ਪਰਮਾਤਮਾ ਸੱਚੇ ਪਾਤਸ਼ਾਹ ਚੰਗੇ ਲੋਕ ਆਉਣ ਜੋ ਕਿ ਇਹ ਪੰਜਾਬ ਨੂੰ ਬਚਾ ਸਕਦੇ ਨੇ। ਇਹ ਉਮੀਦ ਆ ਮੇਰੇ ਪੰਜਾਬੀਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ।